ਸਤਿ ਸ਼੍ਰੀ ਅਕਾਲ ਜੀ, ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਅੱਜ ਹੀ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਤੇ ਅੱਜ ਹੀ ਰਿਐਕਸ਼ਨ ਕਰਾਂਗੇ ਜੀ ਮਿਸਟਰ ਬੀਸਟ ਦੀ ਵੀਡੀਓ ਤੇ। ਤੇ ਵੀਡੀਓ ਦਾ ਟਾਈਟਲ ਹੈ ਜੀ ਉਹਨਾਂ I survive the five deadliest places on earth, ਤੇ ਇਹਦੇ ਤੇ ਰਿਐਕਸ਼ਨ ਕਰਾਂਗੇ। ਜਿਵੇਂ ਕਿ ਅਸੀਂ ਰਿਐਕਸ਼ਨ ਪੰਜਾਬੀ ਲੈਂਗੁਏਜ ਵਿੱਚ ਕਰਦੇ ਹਾਂ, ਤੇ ਭਾਵੇਂ ਮਿਸਟਰ ਬੀਸਟ ਫੋਰਨਰ ਨੇ, ਪਰ ਅਸੀਂ ਉਹਨਾਂ ਦਾ ਆਡੀਓ ਟਰੈਕ ਪੰਜਾਬੀ ਵਿੱਚ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਆ, ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਤੇ ਵੀਡੀਓ ਕਰਦੇ ਹਾਂ ਸ਼ੁਰੂ।
ਸ਼ੁਰੂਆਤ ਕਰ ਰਹੇ ਹਾਂ ਅਫਰੀਕਨ ਸਫਾਰੀ ਦੇ ਵਿਚਕਾਰ ਇੱਕ ਪਿੰਜਰੇ ਤੋਂ, ਜਿੱਥੇ ਨੇ ਸ਼ੇਰ, ਚੀਤੇ, ਹਿੱਪੋ ਤੇ ਹੋਰ ਵੀ ਕਈ ਤਰ੍ਹਾਂ ਦੇ ਜਾਨਵਰ ਜੋ ਸਾਨੂੰ ਮਾਰ ਵੀ ਸਕਦੇ ਨੇ,
ਲਓ ਜੀ,
ਅਸੀਂ ਇਹ ਕਿਉਂ ਕਰ ਰਹੇ ਹਾਂ?
ਕਿਉਂਕਿ ਅਸੀਂ ਦੁਨੀਆ ਦੀ ਪੰਜ ਸਭ ਤੋਂ ਖਤਰਨਾਕ ਜਗ੍ਹਾ ਤੇ ਜਾ ਰਹੇ ਹਾਂ।
ਇੱਕ ਤਾਂ ਮੈਨੂੰ ਦਿਖ ਗਈ।
ਹਾਏ ਓ ਰੱਬਾ, ਇਹ ਸਭ ਕਰਨ ਦੀ ਕੀ ਲੋੜ ਸੀ?
ਤੇ ਸ਼ੇਰਾਂ ਨੂੰ ਆਪਣੇ ਪਿੰਜਰੇ ਤੱਕ ਲਿਆਉਣ ਲਈ ਮੈਂ ਲੈ ਕੇ ਆਇਆ ਹਾਂ ਇਹ ਮੀਟ, ਤਾਂ ਕਿ ਇਹਦੀ ਮੁਸ਼ਕ ਨਾਲ
ਓ ਤੇਰੇ ਦੀ
ਉਹ ਪਿੰਜਰੇ ਦੇ ਆਲੇ ਦੁਆਲੇ ਆ ਜਾਣ।
ਹੱਦ ਹੈ, ਮਤਲਬ ਮਰਨ ਦੀ ਪੂਰੀ ਤਿਆਰੀ ਹੈ।
<laughs> ਮਰਨ ਦੀ ਪੂਰੀ ਤਿਆਰੀ ਹੈ।
ਪਰ ਇਸ ਜਗ੍ਹਾ ਦੇ ਸਭ ਤੋਂ ਖਤਰਨਾਕ ਹੋਣ ਦੀ ਵਜ੍ਹਾ ਇਹ ਹੈ ਕਿ ਸੂਰਜ ਦੀ ਰੋਸ਼ਨੀ ਖਤਮ ਹੋਣ ਨਾਲ ਸਾਨੂੰ ਨਜ਼ਰ ਆਉਣਾ ਬੰਦ ਹੋ ਜਾਂਦਾ ਹੈ, ਪਰ ਜਾਨਵਰਾਂ ਨੂੰ ਨਹੀਂ।
ਹਾਂ।
ਜਿੰਮੀ, ਦੋ ਸ਼ੇਰ ਆਏ ਨੇ।
ਲੱਗ ਰਿਹਾ ਹੈ ਕਿ ਇਹ ਗੈਂਡਾ ਹੈ।
ਨਹੀਂ ਨਹੀਂ, ਬਹੁਤ ਵੱਡਾ ਹੈ। ਲੱਗਦਾ ਸਾਰੇ ਰਾਤ ਨੂੰ ਬਾਹਰ ਆ ਗਏ ਨੇ।
ਹਮ,
ਫਿਰ ਇਹ ਸਾਨੂੰ ਸ਼ੇਰਾਂ ਨੇ ਘੇਰ ਲਿਆ ਹੈ। ਮੁਸ਼ਕਿਲ ਨਾਲ ਸਾਤੋਂ ਵੀਹ ਫੁੱਟ ਹੀ ਦੂਰ ਹੋਣਗੇ।
ਹਾਏ ਓ ਰੱਬਾ,
ਇਹ ਸ਼ੇਰ ਇੱਥੋਂ ਜਾਣ ਵਾਲੇ ਨਹੀਂ ਹਨ।
ਲੱਗਦਾ ਇਸ ਵੀਡੀਓ ਵਿੱਚ ਸਾਡੀ ਮੌਤ ਤੈਅ ਹੈ।
ਚਲੋ ਵੇਖਦੇ ਹਾਂ ਕੀ ਹੁੰਦਾ ਹੈ, ਕਿਉਂਕਿ ਅਗਲੀ ਜਿਹੜੀ ਜਗ੍ਹਾ ਤੇ ਅਸੀਂ ਜਾਣ ਵਾਲੇ ਹਾਂ ਉਹ ਪਹਿਲਾਂ ਨਾਲੋਂ ਹੋਰ ਵੀ ਜ਼ਿਆਦਾ ਖਤਰਨਾਕ ਹੋਣ ਵਾਲੀ ਹੈ।
ਮੌਤ ਤੈਅ ਹੈ।
ਤੇ ਅੱਗੇ ਅਸੀਂ ਇਸ ਬਰਫ਼ ਨਾਲ ਢਕੇ ਹੋਏ ਬਹੁਤ ਵੱਡੇ, ਉੱਚੇ ਤੇ ਖਤਰਨਾਕ ਝਰਨੇ ਤੇ ਚੜ੍ਹਾਈ ਕਰਨ ਵਾਲੇ ਹਾਂ। ਬਸ ਤੁਸੀਂ ਵੇਖਦੇ ਰਹੋ ਅੱਗੇ ਅੱਗੇ ਹੁੰਦਾ ਕੀ ਹੈ। ਵਾਪਸੀ ਦਾ ਕੋਈ ਚਾਂਸ ਨਹੀਂ। ਸਾਨੂੰ ਇਹਨਾਂ ਬਲੇਡ ਵਾਲੇ ਬੂਟ ਤੇ ਆਈਸ ਪਿਕਸ ਦੀ ਮਦਦ ਨਾਲ ਇਸ ਪਹਾੜ ਤੇ ਚੜ੍ਹਨਾ ਹੀ ਪਵੇਗਾ, ਹੋਰ ਕੋਈ ਚਾਰਾ ਨਹੀਂ। ਅੱਜ ਤੱਕ ਮੈਂ ਇਸ ਤਰ੍ਹਾਂ ਦਾ ਡਰਾਉਣਾ ਕੰਮ ਨਹੀਂ ਕੀਤਾ। ਗੁੱਡ ਲੱਕ ਤੇ ਬੋਲਦੇ ਹੋ।
ਜਿੰਮੀ, ਕੀ ਵਾਕਈ ਸਾਨੂੰ ਉੱਪਰ ਤੱਕ ਚੜ੍ਹਨਾ ਪਵੇਗਾ?
ਹਾਂ, ਸੱਚ
ਕੋਈ ਚਾਂਸ ਨਹੀਂ?
ਯਾਰ ਕਿੱਦਾਂ ਚੜ੍ਹਦੇ ਪਏ ਜੇ,
ਕਹਾਂ ਮੈਨੂੰ ਯਕੀਨ ਨਹੀਂ ਸੀ ਕਿ ਮੈਂ ਇਹ ਕੰਮ ਕਰ ਸਕਦਾ ਹਾਂ, ਪਰ ਇਸ ਤੋਂ ਬਾਅਦ ਨੋਲਨ ਨਾਲ ਜੋ ਹੋਇਆ ਵੇਖ ਕੇ ਮੇਰੀ ਹਾਲਤ ਖਰਾਬ ਹੋ ਗਈ।
ਪਹਾੜ ਵੀ ਬਹੁਤ ਜ਼ਿਆਦਾ ਉੱਚੇ ਆ। ਉਹ
ਨਹੀਂ, ਮੈਂ ਹੋਰ ਨਹੀਂ ਚੜ ਸਕਦਾ। ਮੈਂ ਜਾ ਰਿਹਾ, ਮੇਰੇ ਤੋਂ ਨਹੀਂ ਹੋਏਗਾ।
ਕਿਤੇ ਨਹੀਂ ਜਾ ਸਕਦਾ।
ਹਾਂ, ਰੋਕ ਕੇ ਦਿਖਾਓ।
ਯਕੀਨ ਨਹੀਂ ਹੋ ਰਿਹਾ ਨੋਲਨ ਇੰਨਾ ਡਰਪੋਕ ਹੈ। ਕਮਾਲ ਹੈ ਯਾਰ।
ਨੋਲਨ ਸੱਚੀ ਚਲਾ ਗਿਆ ਹੈ, ਪਰ ਸਾਡੇ ਹੌਸਲੇ ਬੁਲੰਦ ਨੇ।
ਅਸੀਂ ਅੱਧੇ ਰਸਤੇ ਪਹੁੰਚ ਗਏ ਹਾਂ।
ਉਹ ਜਿੰਮੀ, ਥੱਲੇ ਨਾ ਵੇਖੀ। ਉਹ ਤੇਰੇ ਦੀ।
ਉੱਪਰ ਚੜ੍ਹਾਈ ਹੋਰ ਵੀ ਤਿੱਖੀ ਹੁੰਦੀ ਜਾ ਰਹੀ ਹੈ।
ਉਹ ਯਾਰ ਬਹੁਤ ਜ਼ਿਆਦਾ ਉੱਚਾ ਪਹਾੜ ਆ।
ਆਹ, ਮੇਰਾ ਪੈਰ, ਗ੍ਰਿਪ ਖਤਮ ਹੋ ਰਹੀ ਹੈ। ਹਾਂ ਹਾਂ
ਆ
ਓ ਡਿੱਗਦੇ ਡਿੱਗਦੇ ਬਚਿਆ।
ਹਾਂ,
ਹੋ ਯਾਰ, ਆਹ, ਇਸ ਤੋਂ ਡਰਾਉਣਾ ਕੰਮ ਮੈਂ ਅੱਜ ਤੱਕ ਨਹੀਂ ਸੀ ਕੀਤਾ।
ਚੋਟੀ ਦਿਸ ਰਹੀ ਹੈ ਜਿੰਮੀ।
ਆ ਮੈਂ ਕਰ ਸਕਦਾ ਹਾਂ, ਉੱਪਰ ਪਹੁੰਚ ਕੇ ਵਿਖਾਵਾਂਗਾ, ਵਿਖਾ ਦਿਆਂਗਾ ਇਹ ਕਿੰਨੀ ਤਿੱਖੀ ਹੈ ਵੀਰੇ। ਵਾਪਸੀ ਦਾ ਕੋਈ ਰਾਹ ਨਹੀਂ ਬਚਿਆ, ਸਿਰਫ ਦਸ ਪਰਸੈਂਟ ਹੀ ਬਚਿਆ ਹੋਵੇਗਾ। ਮੈਨੂੰ ਤਾਂ ਰੋਣਾ ਆ ਰਿਹਾ ਵੀਰੋ। ਲੱਗ ਰਿਹਾ ਮੈਨੂੰ ਇਹ ਨਹੀਂ ਸੀ ਕਰਨਾ ਚਾਹੀਦਾ।
ਬਸ ਤੂੰ ਪਹੁੰਚਣ ਵਾਲਾ ਜਿੰਮੀ।
ਕਿਸੇ ਵੀ ਤਰ੍ਹਾਂ ਮੈਂ ਇਸ ਝਰਨੇ ਦੇ ਉੱਪਰ ਤੱਕ ਪਹੁੰਚ ਹੀ ਗਿਆ। ਅਸੀਂ ਉੱਪਰ ਪਹੁੰਚ ਹੀ ਗਏ।
ਵਾਹ ਭਾਈ ਵਾਹ।
ਪਹੁੰਚ ਗਏ।
ਹਾਂ, ਵੈਸੇ ਗੱਲ ਕਹਾਂ, ਨੋਲਨ ਨੇ ਸਹੀ ਫੈਸਲਾ ਕੀਤਾ ਸੀ, ਪਰ ਵੇਖਦੇ ਹਾਂ ਉਹ ਸਾਡੀ ਲਿਸਟ 'ਚ ਤੀਜੀ ਜਗ੍ਹਾ ਤੇ ਰਹਿ ਪਾਵੇਗਾ ਜਾਂ ਨਹੀਂ। ਅਸੀਂ ਜਾ ਰਹੇ ਹਾਂ ਬੋਲੀਵੀਆ, ਜਿੱਥੇ ਇੱਕ ਐਸੀ ਸੜਕ ਹੈ ਜਿਹਨੂੰ ਪਾਰ ਕਰਨਾ ਤਕਰੀਬਨ ਨਾਮੁਮਕਿਨ ਹੈ। ਇਸ ਵੇਲੇ ਅਸੀਂ ਹਾਂ ਦੁਨੀਆ ਦੀ
ਇਹ ਜੀ ਸਭ ਤੋਂ ਖਤਰਨਾਕ ਰੋਡ ਤੇ ਹੁਣ ਆਏ ਆ ਤੇ ਇਹਦੇ ਤੇ ਉਹ ਡਰਾਈਵਿੰਗ ਕਰਨਗੇ। ਇੱਕ ਤੇ ਯਾਰ ਮੇਰਾ ਸੈਟਅਪ ਜਿਹਾ ਠੀਕ ਨਹੀਂ ਹੁੰਦਾ। ਇੱਕ ਮਿੰਟ, ਹੁਣ ਸ਼ੁਰੂ ਕਰਦੇ ਹਾਂ।
ਸਭ ਤੋਂ ਖਤਰਨਾਕ ਸੜਕ ਤੇ।
ਇਹ ਪਹਾੜ ਤੇ ਬਹੁਤ ਉੱਚਾ ਹੈ। ਮੈਨੂੰ ਇੱਥੇ ਆਉਣ ਦੇ ਆਪਣੇ ਫੈਸਲੇ ਤੇ ਬਹੁਤ ਪਛਤਾਵਾ ਹੋ ਰਿਹਾ ਹੈ।
ਇਸ ਸੜਕ ਨੂੰ ਪਾਰ ਕਰਦਿਆਂ ਇੰਨੇ ਲੋਕੀ ਮਰ ਚੁੱਕੇ ਨੇ ਕਿ ਦਸ ਸਾਲ ਪਹਿਲਾਂ ਇਸ ਨੂੰ ਬੰਦ ਕਰ ਦਿੱਤਾ ਗਿਆ ਸੀ। ਇੱਕ ਸਾਲ ਪਹਿਲਾਂ ਇਸ ਰੋਡ ਤੇ ਤਕਰੀਬਨ ਤਿੰਨ ਸੌ ਮੌਤਾਂ ਹੁੰਦੀਆਂ ਸਨ, ਪਰ ਮੈਂ ਇਸ ਤੇ ਡਰਾਈਵਿੰਗ ਕਰਨ ਵਾਸਤੇ ਸਰਕਾਰ ਤੋਂ ਇਜਾਜ਼ਤ ਲੈ ਲਈ ਹੈ।
ਕਾਸ਼ ਉਹਨਾਂ ਨੇ ਇਜਾਜ਼ਤ ਨਾ ਦਿੱਤੀ ਹੁੰਦੀ।
ਸਭ ਠੀਕ ਹੋਵੇਗਾ ਦੋਸਤੋ।
ਮੈਨੂੰ ਤਾਂ ਬਿਲਕੁਲ ਨਹੀਂ ਲੱਗ ਰਿਹਾ।
ਓਏ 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 ਓਏ, ਹੁਣ ਸਮਝ ਆ ਰਿਹਾ ਇਹਨੂੰ ਮੌਤ ਦੀ ਸੜਕ ਕਿਉਂ ਕਹਿੰਦੇ ਨੇ।
ਓ ਓ ਓ ਪਰ ਤੇਰੀ ਡਰਾਈਵਿੰਗ ਵੇਖ ਕੇ ਤਾਂ ਬਿਲਕੁਲ ਨਹੀਂ ਲੱਗ ਰਿਹਾ।
ਉਹ
ਜਦੋਂ ਤੂੰ ਇੰਜ ਕਹਿੰਦਾ ਤਾਂ ਮੈਨੂੰ ਵਿਸ਼ਵਾਸ ਨਹੀਂ ਹੁੰਦਾ। ਓ
ਨਹੀਂ, ਤੁਹਾਡੀ ਜ਼ਿੰਦਗੀ ਮੇਰੇ ਹੱਥ 'ਚ ਹੈ। ਵੇਖੋ, ਸਟੀਅਰਿੰਗ ਵੀਲ ਵੀ ਕੰਬ ਰਿਹਾ ਹੈ।
ਓਏ, ਹੱਥ ਵੀਲ ਤੇ ਰੱਖ ਵੀਰੇ।
ਮੌਤ ਤੇ ਜ਼ਿੰਦਗੀ ਵਿਚਕਾਰ ਸਿਰਫ ਸੱਤ ਇੰਚ ਦਾ ਹੀ ਫਾਸਲਾ ਹੈ।
ਤੇ ਅਸੀਂ ਕਿਨਾਰੇ ਤੇ ਬਹੁਤ ਹੀ ਨਜ਼ਦੀਕ ਆ। Please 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 please.
ਸੱਤ ਇੰਚ ਦਾ ਫਾਸਲਾ।
ਹਾਏ ਮੇਰੇ ਰੱਬਾ, ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਜ਼ਿੰਦਗੀ ਅੱਖਾਂ ਦੇ ਸਾਹਮਣੇ ਘੁੰਮ ਰਹੀ ਹੈ।
ਜੇ ਤੁਹਾਨੂੰ ਲੱਗਦਾ ਹੈ ਇਹ ਖਤਰਨਾਕ ਸੀ, ਤਾਂ ਹੁਣ ਵੇਖਣਾ ਅਸੀਂ ਇਸ ਰੂਟ ਦੇ ਤਿੰਨ ਸਭ ਤੋਂ ਖਤਰਨਾਕ ਮੋੜਾਂ ਵਿੱਚੋਂ ਪਹਿਲੇ ਤੇ ਪਹੁੰਚਣ ਵਾਲੇ ਹਾਂ। ਇਸ ਜਗ੍ਹਾ ਤੇ ਰੋਡ ਬਹੁਤ ਹੀ ਤੰਗ ਹੋ ਜਾਂਦੀ ਹੈ।
ਇਸ ਜਗ੍ਹਾ ਤੇ ਬਹੁਤ ਚੁਕੰਨੇ ਰਹਿਣਾ ਪਏਗਾ।
ਉਹ ਤੇਰੇ ਦੀ।
ਵੀਰੇ, ਟਾਇਰ ਤਾਂ ਬਿਲਕੁਲ ਹਵਾ ਵਿੱਚ ਜਾਣ ਵਾਲਾ ਸੀ, ਵਿਖਾਈ ਦੇ ਰਿਹਾ?
ਹਾਂ, ਮੈਨੂੰ ਤੇਰੀ ਗੱਲ ਸਮਝ ਆ ਰਹੀ ਹੈ।
ਓ ਤੇਰੀ ਦੀ, ਜ਼ਰਾ ਵੇਖੋ ਕਿੰਨਾ ਡੂੰਘਾ ਹੈ।
ਨੋਲਨ, ਕੀ ਤੂੰ ਮੈਨੂੰ ਗਾਈਡ ਕਰ ਸਕਦਾ?
ਪਹਾੜ ਬਹੁਤ ਜ਼ਿਆਦਾ ਉੱਚਾ ਜੀ,
ਬਿਲਕੁਲ, ਬਾਹਰ ਨਿਕਲ ਕੇ ਮੈਨੂੰ ਖੁਸ਼ੀ ਹੋਏਗੀ।
ਵੀਰੇ, ਓਏ ਤਿਲਕ ਨਾ ਜਾਵੀਂ ਯਾਰ।
ਬਿਲਕੁਲ ਨਹੀਂ,
ਦੇਖਣਾ ਜਾਂਦੇ।
ਵੇਖੋ ਇਹ ਘਾਟੀ ਕਿੰਨੀ ਡੂੰਘੀ ਏ।
ਇਹ ਤਾਂ ਪੂਰੀ ਘਾਟੀ ਹੈ। ਵੇਖ, ਝਰਨਾ ਵੀ ਹੈ।
ਇੱਥੋਂ ਨਿਕਲਣ 'ਚ ਮੇਰੀ ਮਦਦ ਕਰੋ।
ਠੀਕ ਹੈ। <laughs> ਯਾਰ, ਇਹ ਤਾਂ ਬਹੁਤ ਅਜੀਬ ਲੱਗ ਰਿਹਾ ਹੈ।
ਵੇਖੋ ਕਿੰਨੀ ਕਿਨਾਰੇ ਕਿਨਾਰੇ ਚੱਲ ਰਹੇ ਹਾਂ।
ਗੱਡੀ ਦਾ ਇੱਕ ਪਹੀਆ ਤਾਂ ਜਿਵੇਂ ਘਾਟੀ ਦੇ ਵਿੱਚ ਹੀ ਹੈ। ਵੇਖ, ਧਿਆਨ ਨਾਲ, ਥੱਲੇ ਜਾ ਰਹੀ ਹੈ।
ਹੱਦ ਹੈ ਯਾਰ।
ਇੱਥੇ ਬਹੁਤ ਤਿਲਕਣ ਹੈ। ਰੁਕੋ ਨਾ।
ਨੋਲਨ, ਵੈਸੇ ਡਾਇਰੈਕਸ਼ਨ ਦੇਣਾ ਤੇਰੇ ਵੱਸ ਦਾ ਨਹੀਂ ਯਾਰ।
ਉਹ ਮੈਂ ਤਾਂ ਬਸ ਗੱਡੀ ਤੋਂ ਬਚਣ ਦੀ ਕੋਸ਼ਿਸ਼ ਕਰ ਰਿਹਾ, ਡਾਇਰੈਕਸ਼ਨ ਵੱਲ ਤਾਂ ਧਿਆਨ ਹੀ ਨਹੀਂ।
ਠੀਕ ਹੈ, ਤੂੰ ਬੇਕਾਰ ਹੈ, ਗੱਡੀ 'ਚ ਬਹਿ ਜਾ।
ਅ, ਠੀਕ ਹੈ।
ਤੂੰ ਵੀ ਬਹਿ ਜਾ, ਮੈਂ ਸਪੀਡ ਵਧਾ ਰਿਹਾ। ਨੋਲਨ, ਪਤਾ ਹੈ ਰਾਈਡ ਹੋਰ ਵੀ ਮਜ਼ੇਦਾਰ ਕਿਵੇਂ ਬਣ ਸਕਦੀ ਹੈ?
ਉਹ ਕਿਵੇਂ?
ਇਹ ਹੈ ਸਾਡਾ ਨਵਾਂ Feastables creamy peanut butter cup.
ਆ ਮੈਂ ਤਾਂ ਸੋਚਿਆ ਤੂੰ ਸਪੀਡ ਕੱਟ ਕਰਨ ਵਾਲਾ ਹੈ।
ਨਹੀਂ, ਬਹੁਤ ਜ਼ਿਆਦਾ ਧੁੰਦ ਜਿਹੀ ਹੋ ਗਈ ਹੈ, ਮੈਨੂੰ ਕੁਝ ਦਿਸ ਨਹੀਂ ਰਿਹਾ।
ਓ ਹੱਦ ਹੈ ਯਾਰ।
ਕੁਝ ਹਿੱਸਿਆਂ ਵਿੱਚ ਤਾਂ ਇਹ ਸੜਕ ਠੀਕ ਠਾਕ ਹੈ, ਪਰ ਪਰ ਬੋਲਵੀਆ ਦੀ ਉਚਾਈ ਕਰਕੇ ਧੁੰਦ ਲਾਜ਼ਮੀ ਹੈ, ਜੋ ਬਹੁਤ ਖਤਰਨਾਕ ਹੋ ਸਕਦੀ ਹੈ।
ਓਏ ਰੁਕ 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 ਵੀ ਜਾ ਯਾਰ, ਬਿਲਕੁਲ ਕਿਨਾਰੇ ਤੇ ਆ।
ਉਹ ਤੇ ਹੈਗਾ ਯਾਰ,
ਮੈਂ ਵਧੀਆ ਡਰਾਈਵ ਕੀਤੀ ਹੈ ਨਾ?
ਮੈਨੂੰ ਤਾਂ ਯਾਰ ਵੇਖਦਾ ਵੇਖਦਾ ਡਰ ਲੱਗੀ ਜਾਂਦੇ।
ਬਿਲਕੁਲ ਨਹੀਂ, ਅਸੀਂ ਨੀਚੇ ਡਿੱਗਦੇ ਡਿੱਗਦੇ ਬਚੇ ਹਾਂ, ਬਸ ਡਿੱਗਣ ਹੀ ਵਾਲੇ ਸੀ।
ਓ ਕਿਨਾਰੇ ਤੇ।
ਠੀਕ ਹੈ, ਤੇ ਇੱਥੇ ਠੀਕ ਹੈ।
ਜਿੰਨਾ ਹੋ ਸਕੇ ਇਸ ਤੋਂ ਦੂਰ ਰਹਿ,
ਆ ਇਹ ਆਵਾਜ਼ ਕੀ ਹੈ?
ਬਹੁਤ ਨਜ਼ਦੀਕ ਤੋਂ ਆ ਰਹੀ ਹੈ ਪਰ।
ਸੋਚ ਰਿਹਾ ਕਿਉਂ ਨਾ ਥੋੜਾ ਮਜ਼ਾ ਲਿਆ ਜਾਵੇ ਤੇ ਆਪਣੇ ਫੀਸਟੇਬਲਸ ਕੱਪ ਬਾਰੇ ਗੱਲ ਕੀਤੀ ਜਾਵੇ।
ਓ ਨਹੀਂ।
ਉਹ ਨਹੀਂ, ਇਸ ਕੱਪ ਦੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਸ ਵਿੱਚ ਇਸਤੇਮਾਲ ਹੋਇਆ ਪੀਨਟ ਬਟਰ ਸਿੱਧਾ ਜਾਰ ਤੋਂ ਲਿਆ ਗਿਆ ਹੈ।
ਯਾਰ, ਇਹਨੂੰ ਡਰ ਨਹੀਂ ਲੱਗਦਾ ਮਿਸਟਰ ਬੀਸਟ ਨੂੰ।
ਵੇਖੋ ਕਿਵੇਂ ਭਰਿਆ ਹੋਇਆ ਹੈ। ਵਾਹ, ਕੀ ਬਾਤ ਹੈ!
ਵੋ ਵੋ
ਤੇ ਸਭ ਤੋਂ ਵਧੀਆ ਗੱਲ, ਇਸ ਵਿੱਚ ਫੀਸਟੇਬਲਸ ਚਾਕਲੇਟ ਇਸਤੇਮਾਲ ਹੋਇਆ ਹੈ। ਜੇ ਤੁਹਾਨੂੰ ਪਤਾ ਨਹੀਂ ਤਾਂ ਦੱਸ ਦੇਣਾ, ਇਹ ਚਾਕਲੇਟ ਅਸੀਂ ਸਿੱਧਾ ਕਿਸਾਨਾਂ ਕੋਲੋਂ ਲੈ ਕੇ ਆਉਂਦੇ ਹਾਂ। ਅਸੀਂ ਸਰਟੀਫਾਈਡ ਬੀਨ ਇਸਤੇਮਾਲ ਕਰਦੇ ਹਾਂ ਤੇ ਸਾਡੇ ਫਾਰਮ ਤੇ ਕੋਈ ਬੱਚਾ ਵੀ ਕੰਮ ਨਹੀਂ ਕਰਦਾ, ਤੇ ਇਹ ਤਿੰਨੇ ਕੰਮ ਕੋਈ ਵੀ ਅਮਰੀਕਨ ਕੰਪਨੀ ਨਹੀਂ ਕਰਦੀ। ਨੋਲਨ, ਪੂਰੇ ਦਸ ਸਾਲ ਹੋ ਗਏ ਨੇ, ਵੇਖੀਏ ਬ੍ਰਿਜ ਠੀਕ ਠਾਕ ਤੇ ਹੈ ਨਾ?
ਹਾਂ, ਚੰਗਾ।
ਕਿਉਂਕਿ ਮੈਂ ਨਹੀਂ ਚਾਹੁੰਦਾ ਜਦੋਂ ਮੈਂ ਗੱਡੀ ਲੈ ਕੇ ਉਹਦੇ ਉੱਤੇ ਚੜਾਂ ਤੇ ਉਹ ਡਿੱਗ ਜਾਵੇ। ਠੀਕ ਹੈ ਨੋਲਨ, ਬ੍ਰਿਜ ਨੂੰ ਟੈਸਟ ਕਰ, ਠੀਕ ਹੈ ਨਾ?
ਹਾਂ, ਠੀਕ ਹੈ।
ਵੱਡੀਆਂ ਕੰਪਨੀਆਂ ਕਿਸਾਨਾਂ ਨੂੰ ਘੱਟ ਪੈਸੇ ਦਿੰਦੀਆਂ ਨੇ ਤੇ ਉਹ ਬੱਚਿਆਂ ਕੋਲੋਂ ਵੀ ਕੰਮ ਕਰਾਉਂਦੀਆਂ ਨੇ। ਪੂਰੇ ਦੱਖਣੀ ਅਫਰੀਕਾ ਦੇ ਕੋਕੋ ਦੇ ਖੇਤਾਂ ਵਿੱਚ ਇੱਕ ਮਿਲੀਅਨ ਤੋਂ ਵੱਧ ਬੱਚੇ ਗੈਰ ਕਾਨੂੰਨੀ ਤੌਰ ਤੇ ਕੰਮ ਕਰਦੇ ਨੇ। ਇਸ ਨਵੇਂ ਕੱਪ ਨੂੰ ਜ਼ਰੂਰ ਚੱਖਣਾ ਕਿਉਂਕਿ ਇਹਦਾ ਟੇਸਟ ਕਮਾਲ ਹੈ, ਤੇ ਨਾਲੇ ਚਾਕਲੇਟ ਕੰਪਨੀਆਂ ਨੂੰ ਸੰਦੇਸ਼ ਭੇਜਣ 'ਚ ਮਦਦ ਕਰੋ ਕਿ ਉਹ ਕਿਸਾਨਾਂ ਨੂੰ ਵੱਧ ਪੈਸੇ ਦੇਣ ਤਾਂ ਜੋ ਬੱਚਿਆਂ ਨੂੰ ਕੰਮ ਕਰਨ ਤੇ ਮਜਬੂਰ ਨਾ ਹੋਣਾ ਪਵੇ।
ਆਹ, ਇਹ ਬਹੁਤ ਅਜੀਬ ਸੀ।
ਅਸੀਂ ਮੌਤ ਦੀ ਸੜਕ ਤੋਂ ਬਚ ਕੇ ਆ ਗਏ। ਹੁਣ ਤੱਕ ਅਸੀਂ ਜ਼ਮੀਨ ਤੇ ਹੀ ਬਚੇ ਹਾਂ, ਪਰ ਅਗਲੀ ਬੋਨਸ ਜਗ੍ਹਾ ਤੇ ਕਾਰਲ ਤੇ ਨੋਲਨ ਸਮੁੰਦਰ 'ਚ ਸ਼ਾਰਕ ਦੇ ਨਾਲ ਤੈਰਨ ਦੀ ਕੋਸ਼ਿਸ਼ ਕਰਨਗੇ।
ਤੇ ਕਿਸੇ ਵਜ੍ਹਾ ਕਰਕੇ ਅਸੀਂ ਇਹ ਕੰਮ ਬਿਨਾਂ ਪਿੰਜਰੇ ਤੋਂ ਕਰ ਰਹੇ ਹਾਂ।
ਹਾਂ, ਆਮ ਤੌਰ ਤੇ ਅਸੀਂ ਪਿੰਜਰਾ ਇਸਤੇਮਾਲ ਕਰਦੇ ਆ, ਪਰ ਇਸ ਵੇਲੇ ਨਹੀਂ।
ਸ਼ਾਰਕ 'ਚ ਜਾਣਗੇ ਹੁਣ।
ਇਸ ਹਿੱਸੇ ਵਿੱਚ ਸ਼ਾਰਕ ਬਿਨਾਂ ਉਕਸਾਏ ਹੀ ਹਮਲਾ ਕਰਨ ਲਈ ਬਦਨਾਮ ਨੇ, ਜਿਸ ਕਰਕੇ ਇਹ ਅਮਰੀਕਾ ਦਾ ਸਭ ਤੋਂ ਖਤਰਨਾਕ ਸਮੁੰਦਰ ਹੈ।
ਯਕੀਨ ਨਹੀਂ ਹੋ ਰਿਹਾ ਮੈਂ ਇਹ ਕਰ ਰਿਹਾ।
ਲੈ ਯਾਰ, ਸ਼ਾਰਕਾਂ ਕੋਲ ਉਤਰ ਗਏ ਹੁਣ ਸਮੁੰਦਰ ਦੇ ਵਿੱਚ।
ਉਹ ਤੇਰੀ ਦੀ, ਇਹ ਤਾਂ ਬਹੁਤ ਵੱਡੀਆਂ ਸ਼ਾਰਕ ਨੇ। ਬਚਾਈ ਮੇਰੇ ਰੱਬਾ।
ਪਰ ਇੱਥੇ ਕੋਈ ਪਿੰਜਰਾ ਕਿਉਂ ਨਹੀਂ ਹੈ? ਵੀਰੇ, ਤੇਰੇ ਪਿੱਛੇ, ਤੇਰੇ ਪਿੱਛੇ। ਉਹ ਤੇਰੀ ਦੀ, ਇੰਨੀ ਵੱਡੀ।
ਨੋਲਨ, ਚੱਲ ਪਾਣੀ 'ਚ ਜਾ।
ਮੈਂ ਅੱਗੇ ਨਹੀਂ ਜਾਵਾਂਗਾ, ਮੈਂ ਅੱਗੇ ਨਹੀਂ ਜਾਵਾਂਗਾ, ਮੈਂ ਮਰਨਾ ਨਹੀਂ ਚਾਹੁੰਦਾ, ਮੈਂ ਹਜੇ ਜਿਉਣਾ ਹੈ।
ਓਏ ਵੇਖੋ,
ਵੇਖ ਤਾਂ ਸਹੀ ਕਿੰਨੀ ਵੱਡੀ ਹੈ।
ਠੀਕ ਹੈ,
ਠੀਕ ਹੈ, ਠੀਕ ਹੈ। ਕਾਲ, ਇਹ ਸ਼ਾਰਕਸ ਤਾਂ ਉਸ ਤੋਂ ਵੀ ਵੱਡੀਆਂ ਨੇ।
ਮੈਨੂੰ ਇਹਨਾਂ ਤੋਂ ਡਰ ਨਹੀਂ ਲੱਗਦਾ, ਬਿਲਕੁਲ ਨਹੀਂ।
ਪਰ ਇਹ ਜਗ੍ਹਾ ਤੇ ਸਾਡੀ ਅਗਲੀ ਖਤਰਨਾਕ ਜਗ੍ਹਾ ਦੇ ਮੁਕਾਬਲੇ ਕੁਝ ਵੀ ਨਹੀਂ ਸੀ, ਜੋ ਕਿ ਐਮਾਜ਼ਨ ਰੇਨ ਫੋਰੈਸਟ ਦੇ ਬਿਲਕੁਲ ਵਿਚਕਾਰ ਹੈ। ਇਹ ਜਗ੍ਹਾ ਜਿੰਨੀ ਖੂਬਸੂਰਤ ਹੈ, ਉਸ ਤੋਂ ਵੀ ਵੱਧ ਖਤਰਨਾਕ ਹੈ, ਕਿਉਂਕਿ ਵੇਖਦੇ ਹੀ ਵੇਖਦੇ ਇਹ ਜਗ੍ਹਾ ਇਸ ਤੋਂ ਇਸ ਤਰ੍ਹਾਂ ਹੋ ਜਾਂਦੀ ਹੈ। ਇੱਥੇ ਥੋੜੀ ਜਿਹੀ ਬਾਰਿਸ਼ ਨਾਲ ਹੀ ਇਸ ਪੂਰੇ ਇਲਾਕੇ ਵਿੱਚ ਹੜ੍ਹ ਵਰਗੇ ਹਾਲਾਤ ਹੋ ਜਾਂਦੇ ਨੇ। ਤੇ ਅੱਜ ਅਸੀਂ ਜਾ ਰਹੇ ਹਾਂ ਗੋਕਟਾ ਕੈਟਰੈਕਸ ਤੇ, ਜਿੱਥੇ ਹੜ੍ਹ ਦਾ ਪਾਣੀ ਸਾਨੂੰ ਇੱਕ ਹਜ਼ਾਰ ਫੁੱਟ ਥੱਲੇ ਲਿਜਾ ਕੇ ਪਾਣੀ ਦੀ ਕਬਰ ਵਿੱਚ ਪਹੁੰਚਾ ਸਕਦਾ ਹੈ। ਮਤਲਬ ਪਾਣੀ ਅੰਦਰ ਕਬਰ ਬਣੇਗੀ।
ਆਹਾ।
ਤੇ ਬਰਸਾਤ ਦੇ ਇਸ ਦਿਨ ਮੇਰੇ ਨਾਲ ਨੇ, ਤੁਹਾਨੂੰ ਹੇਜ਼ ਯਾਦ ਹੈ ਨਾ, ਜਿਹਨੇ ਜੰਗਲ 'ਚ ਵੀਹ ਦਿਨ ਬਿਤਾਏ ਸੀ, ਤੇ ਇਹ ਬੇਲੀ ਜਿਹਨੇ ਕਿਊਬ 'ਚ ਸੌ ਦਿਨ ਬਿਤਾਏ ਸੀ। ਜੋ ਅਸੀਂ ਕਰਨ ਜਾ ਰਹੇ ਹਾਂ ਇਹਨਾਂ ਮੁਤਾਬਿਕ ਬਹੁਤ ਆਸਾਨ ਹੈ। ਇਹਨਾਂ ਕਿਹਾ ਕੋਈ ਖਾਸ ਖਤਰਾ ਨਹੀਂ।
ਕੀ ਕਿਹਾ?
ਖਤਰਾ ਨਹੀਂ ਹੈ।
ਚਲੋ ਯਾਰ, ਨਖਰੇ ਨਾ ਕਰੋ। ਤੇ ਕੁਝ ਘੰਟਿਆਂ ਬਾਅਦ, ਓਏ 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 ਓਏ, ਹੋਰ ਘੰਟੇ ਐਸੀ ਜ਼ਮੀਨ ਤੇ ਚੱਲ ਰਹੇ ਹਾਂ ਜੋ ਕਿ ਬਹੁਤ ਤਿਲਕਣੀ ਤੇ ਸ਼ਾਇਦ ਦੁਨੀਆ ਦੀ ਸਭ ਤੋਂ ਤਿੱਖੀ ਚੜਾਈ ਵਾਲੀ ਜ਼ਮੀਨ ਹੈ।
ਓ ਓ ਓ ਓ ਓ ਤੇਰੀ ਦੀ।
ਕੁਝ ਦਿਸ ਨਹੀਂ ਰਿਹਾ। ਅਸੀਂ ਪਹੁੰਚ ਗਏ ਆਪਣੀ ਮੰਜ਼ਿਲ ਤੇ। ਵੇਖ ਰਹੇ ਹੋ, ਇਹ ਬਰਸਾਤੀ ਝਰਨਾ ਹੈ। ਪੈਰ ਤਿਲਕਿਆ ਤੇ ਸਿੱਧਾ ਉੱਪਰ, ਤੇ ਇੱਕ ਗਾਈਡ ਦੀ ਮਦਦ ਨਾਲ ਅਸੀਂ ਸਹੀ ਸਲਾਮਤ ਪਾਰ ਕਰ ਗਏ।
ਓਏ ਵੇਖੋ, ਵਾਹ
ਤੇ ਫਿਰ ਅਸੀਂ ਆਪਣੇ ਆਪ ਨੂੰ ਰੱਸੀਆਂ ਨਾਲ ਬੰਨ੍ਹ ਲਿਆ ਤਾਂ ਜੋ ਵਾਟਰਫਾਲ ਤੋਂ ਥੱਲੇ ਝਾਕ ਕੇ ਵੇਖ ਸਕੀਏ।
ਥੱਲੇ ਨਜ਼ਰ ਆ ਰਿਹਾ?
ਵਾਹ, ਕੀ ਨਜ਼ਾਰਾ ਹੈ ਯਾਰ।
ਵਾਹ!
ਪਰ ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਸੀ, ਜਿੰਨੀ ਖੂਬਸੂਰਤ ਇਹ ਜਗ੍ਹਾ ਹੈ, ਕੁਝ ਵੀ ਪਲ ਵਿੱਚ ਇਹ ਖਤਰਨਾਕ ਵੀ ਬਣ ਸਕਦੀ ਹੈ। ਵੇਖੋ, ਬਹੁਤ ਤੇਜ਼ ਬਾਰਿਸ਼ ਸ਼ੁਰੂ ਹੋ ਗਈ ਏ।
ਇਹ ਥਾਂ ਦੁਨੀਆ ਦੀ ਸਭ ਤੋਂ ਖਤਰਨਾਕ ਥਾਵਾਂ ਵਿੱਚ ਸ਼ਾਮਲ ਹੁੰਦੀ ਹੈ। ਇਹ ਝਰਨਾ ਹੁਣ ਵੱਡੇ ਤੋਂ ਵੱਡਾ ਹੁੰਦਾ ਜਾ ਰਿਹਾ ਹੈ, ਜਿਸ ਨਾਲ ਹੜ੍ਹ ਵਾਲੇ ਹਾਲਾਤ ਬਣਦੇ ਜਾ ਰਹੇ ਨੇ।
ਅਸੀਂ ਇਸ ਵੇਲੇ ਐਮਾਜ਼ਨ ਦੇ ਹੜ੍ਹ ਵਿੱਚ ਫਸ ਗਏ ਹਾਂ, ਸਾਨੂੰ ਇੱਥੋਂ ਨਿਕਲਣਾ ਪਏਗਾ।
ਕੀ ਅਸੀਂ ਰੱਸੀਆਂ ਨਾਲ ਝਰਨੇ ਰਾਹੀਂ ਥੱਲੇ ਉਤਰ ਸਕਦੇ ਹਾਂ?
ਬਿਲਕੁਲ ਵੀ ਨਹੀਂ, ਇਹ ਬਹੁਤ ਖਤਰਨਾਕ ਹੋ ਸਕਦਾ ਜਿਮ।
ਜੰਗਲ ਵਿੱਚ ਦੀ ਜਾਣਾ ਪਵੇਗਾ, ਉਹ ਵੀ ਤਾਂ ਖਤਰਨਾਕ ਹੋ ਹੀ ਸਕਦਾ ਹੈ।
ਜਿੰਮੀ ਵਾਲੇ ਪਾਸੇ ਬਹੁਤ ਸਾਰੀ ਮਿੱਟੀ ਆ ਰਹੀ ਹੈ।
ਬਹੁਤ ਸਾਰੀ।
ਕਿਸੇ ਵੀ ਵੇਲੇ ਬਿਜਲੀ ਗਿਰਨ ਦਾ ਵੀ ਖਤਰਾ ਬਣਿਆ ਹੋਇਆ ਹੈ। ਮੈਂ ਹਜੇ ਮਰਨਾ ਨਹੀਂ ਚਾਹੁੰਦੀ।
ਆਹ, ਇਸ ਤਰ੍ਹਾਂ ਸਾਡਾ YouTube ਵਾਲਾ ਵੀਡੀਓ ਐਮਰਜੈਂਸੀ ਆਪਰੇਸ਼ਨ ਬਣ ਗਿਆ ਤੇ ਇਸ ਤੋਂ ਬਾਹਰ ਨਿਕਲਣ ਦਾ ਰਸਤਾ ਉਹੀ ਤਿਲਕਣ ਭਰਿਆ ਸੀ ਜਿਸ ਰਾਹੀਂ ਅਸੀਂ ਇੱਥੇ ਪਹੁੰਚੇ ਸੀ।
ਯਾਰ, ਉਹਨਾਂ ਤੋਂ ਜ਼ਿਆਦਾ ਮੈਨੂੰ ਟੈਨਸ਼ਨ ਹੋਈ ਜਾਂਦੀ।
ਤੇ ਹੁਣ ਤਿਲਕਣ ਦੇ ਨਾਲ ਨਾਲ ਸਾਨੂੰ ਉੱਪਰ ਤੋਂ ਆ ਰਹੇ ਪਾਣੀ ਤੋਂ ਵੀ ਬਚਣਾ ਸੀ। ਤੁਸੀਂ ਵੇਖ ਰਹੇ ਹੋ ਬਹੁਤ ਪਾਣੀ ਆ ਰਿਹਾ ਹੈ, ਰਸਤਾ ਬੰਦ ਹੋ ਚੁੱਕਿਆ ਹੈ। ਸਾਨੂੰ ਜ਼ਿਆਦਾਤਰ ਰਸਤੇ ਰੱਸੀ ਦੇ ਸਹਾਰੇ ਪਾਰ ਕਰਨੇ ਪੈਣਗੇ ਤੇ ਇੱਥੋਂ ਥੱਲੇ ਜਾਣ ਲਈ ਸਮਾਂ ਲੱਗੇਗਾ।
ਯਾਦ ਹੈ ਜਦੋਂ ਮੈਂ ਦਰਿਆ ਪਾਰ ਕੀਤਾ ਸੀ ਤਾਂ ਉਹ ਹੱਸ ਰਿਹਾ ਸੀ। ਵਾਓ, ਹੁਣ ਹਾਸੇ ਦੀ ਜਗ੍ਹਾ ਡਰ ਲੱਗ ਰਿਹਾ ਹੈ। ਜੇ ਮੇਰਾ ਪੈਰ ਤਿਲਕ ਗਿਆ ਤਾਂ ਸਿੱਧਾ ਥੱਲੇ ਜਾ ਕੇ ਹੀ ਰੁਕਾਂਗਾ। ਪਾਣੀ ਦਾ ਬਹਾਅ ਵੇਖੋ ਕਿੰਨਾ ਤੇਜ਼ ਹੈ, ਪੱਥਰ ਵੀ ਰੁੜੀ ਜਾ ਰਹੇ ਨੇ। ਜਰਾ ਇਸ ਝਰਨੇ ਨੂੰ ਤਾਂ ਵੇਖੋ, ਬਹੁਤ ਡਰਾਵਨਾ ਸੀਨ ਹੈ।
ਰੱਸੀ ਪਕੜ ਕੇ ਉੱਪਰ ਆ ਜਾਓ।
ਮੈਨੂੰ ਮਰਨ ਨਾ ਦੇਣਾ ਵੀਰੇ। ਤੇ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਅਸੀਂ ਹੜ੍ਹ ਤੇ ਤਿਲਕਣ ਭਰੇ ਹੋਏ ਇਸ ਪਹਾੜ ਤੋਂ ਸਹੀ ਸਲਾਮਤ ਥੱਲੇ ਆਉਣ ਵਿੱਚ ਕਾਮਯਾਬ ਹੋ ਹੀ ਗਏ। ਤੇ ਹੁਣ ਅਸੀਂ ਜਾ ਰਹੇ ਹਾਂ
ਸ਼ੁਕਰ ਆ ਭਾਈ ਥੱਲੇ ਆ ਗਏ।
ਖਤਰਨਾਕ ਇਲਾਕੇ 'ਚ, ਜੋ ਦੁਨੀਆ ਦੀ ਖਤਰਨਾਕ ਜਗ੍ਹਾ ਵਾਲੀ ਲਿਸਟ ਵਿੱਚ ਸਭ ਤੋਂ ਉੱਪਰ ਹੈ।
ਸਨੇਕ ਆਈਲੈਂਡ।
ਤੇ ਇਸ ਵੀਡੀਓ ਦੇ ਅਖੀਰ 'ਚ ਇਸ ਤੋਂ ਵਧੀਆ ਜਗ੍ਹਾ ਕਿਹੜੀ ਹੋ ਸਕਦੀ ਹੈ? ਇਸ ਦੁਨੀਆ ਦਾ ਸਭ ਤੋਂ ਖਤਰਨਾਕ ਆਈਲੈਂਡ, ਸਨੇਕ ਆਈਲੈਂਡ।
ਅਸੀਂ ਇਹੋ ਜਿਹੇ ਆਈਲੈਂਡ ਤੇ ਕਿਉਂ ਜਾ ਰਹੇ ਹਾਂ ਜਿੱਥੇ ਜ਼ਹਿਰੀਲੇ ਕਾਤਿਲ ਭਰੇ ਹੋਏ ਨੇ?
Bye bye. ਅਸੀਂ ਹੁਣ ਕੱਲ ਸਵੇਰ ਤੱਕ ਇੱਥੇ ਫਸ ਗਏ ਹਾਂ। ਸਹੀ ਕਿਹਾ, ਅਸੀਂ ਦੁਨੀਆ ਦੇ ਸਭ ਤੋਂ ਖਤਰਨਾਕ ਆਈਲੈਂਡ ਤੇ ਰਾਤ ਗੁਜ਼ਾਰਨ ਵਾਲੇ ਹਾਂ, ਜਿੱਥੇ ਹਰ ਕਦਮ ਤੇ ਜ਼ਹਿਰੀਲੇ ਸੱਪ ਹੋ ਸਕਦੇ ਨੇ ਤੇ ਉਹਨਾਂ ਤੋਂ ਬਚਣ ਵਾਸਤੇ ਅਸੀਂ ਆਪਣੇ ਗੋਡਿਆਂ ਤੱਕ ਗਾਰਡ ਪਾਏ ਹੋਏ ਨੇ ਤਾਂ ਕਿ ਜ਼ਹਿਰੀਲੇ ਡੰਗ ਤੋਂ ਬਚ ਸਕੀਏ। ਇੱਥੇ ਕਿਸੇ ਵੀ ਜਗ੍ਹਾ ਤੇ ਸੱਪ ਹੋ ਸਕਦੇ ਨੇ।
ਬਿਲਕੁਲ।
ਜੇ ਕਿਸੇ ਸੱਪ ਨੇ ਡੰਕ ਮਾਰ ਦਿੱਤਾ ਤਾਂ ਕੀ ਹੋਵੇਗਾ?
ਜਿਸ ਵੇਲੇ ਜ਼ਹਿਰ ਸਾਡੇ ਖੂਨ 'ਚ ਜਾਵੇਗਾ, ਚਮੜੀ ਜਲਣ ਲੱਗ ਜਾਵੇਗੀ ਤੇ ਇੱਕ ਘੰਟੇ ਵਿੱਚ ਹੀ ਮੌਤ ਹੋ ਸਕਦੀ ਹੈ।
ਓ, ਇਹ ਸੋਚ ਕੇ ਹਾਲਤ ਖਰਾਬ ਹੋ ਰਹੀ ਹੈ ਕਿ ਕਿਸੇ ਵੀ ਪਲ ਮੈਂ ਮਰ ਸਕਦਾ।
ਘੰਟੇ ਦੇ ਅੰਦਰ ਅੰਦਰ।
ਮਜ਼ਾ ਆ ਰਿਹਾ ਹੈ ਵੀਰੇ,
ਪਤਾ ਹੈ, ਜ਼ਹਿਰੀਲੇ ਸੱਪਾਂ ਨਾਲ ਭਰੇ ਇਸ ਆਈਲੈਂਡ ਤੇ ਆਉਣ ਦਾ ਆਪਣਾ ਹੀ ਮਜ਼ਾ ਹੈ।
ਇਹਨਾਂ ਨੂੰ ਮਜ਼ਾ ਆ ਰਿਹਾ ਇੱਥੇ।
ਉੱਪਰੋਂ ਨਜ਼ਾਰਾ ਬਹੁਤ ਖੂਬਸੂਰਤ ਹੈ ਯਾਰ।
ਜੇ ਪੈਰ ਤਿਲਕਿਆ ਤਾਂ ਗਏ।
ਹਾਂ ਪਤਾ ਹੈ।
ਮੁੰਡਿਓ ਧਿਆਨ ਨਾਲ। ਸਨੇਕ ਆਈਲੈਂਡ ਸੁਣ ਕੇ ਤੁਹਾਨੂੰ ਲੱਗਦਾ ਹੋਵੇਗਾ ਕਿ ਤੁਹਾਨੂੰ
ਉਹ ਨਾ ਮੈਨੂੰ ਲੱਗਾ ਖਰੇ ਆਫ ਆ ਕਰੇ ਤੇ, ਪਰ ਨਹੀਂ, ਉਹ ਨਹੀਂ ਆ। ਹੁਣ ਕਰਦੇ ਹੁਣ।
ਹਜ਼ਾਰਾਂ ਸੱਪ ਨਜ਼ਰ ਆਉਣਗੇ, ਪਰ ਜ਼ਮੀਨ ਵਾਲੇ ਸਾਰੇ ਜਾਨਵਰਾਂ ਨੂੰ ਮਾਰਨ ਤੋਂ ਬਾਅਦ ਇਹ ਸੱਪ ਹੁਣ ਪੰਛੀਆਂ ਦਾ ਸ਼ਿਕਾਰ ਕਰਦੇ ਨੇ। ਮਤਲਬ ਕੋਈ ਵੀ ਜਗ੍ਹਾ ਸੇਫ ਨਹੀਂ।
ਉਹ ਪੰਛੀਆਂ ਦਾ।
ਇਸ ਵੇਲੇ ਅਸੀਂ ਜੰਗਲ ਵਿੱਚ ਦਾਖਲ ਹੋ ਰਹੇ ਹਾਂ। ਕਿਸੇ ਵੀ ਵੇਲੇ ਕੋਈ ਵੀ ਸੱਪ ਉੱਪਰੋਂ ਛਾਲ ਮਾਰ ਕੇ ਸਾਨੂੰ ਡੰਗ ਮਾਰ ਸਕਦਾ ਹੈ।
ਪਹਿਲਾਂ ਤਾਂ ਸਿਰਫ ਟੰਗਾਂ ਦੀ ਫਿਕਰ ਸੀ, ਪਰ ਹੁਣ ਤਾਂ ਉੱਪਰੋਂ ਆਉਣ ਵਾਲੇ ਖਤਰੇ ਤੋਂ ਵੀ ਚੁਕੰਨਾ ਰਹਿਣਾ ਪਏਗਾ।
ਕਿਆ ਬਾਤ ਹੈ ਵੀਰੇ।
ਓ ਓ ਇੱਕ ਨਜ਼ਰ ਆ ਰਿਹਾ ਹੈ, ਬਿਲਕੁਲ ਮੇਰੇ ਚਿਹਰੇ ਦੇ ਸਾਹਮਣੇ।
ਕੀ ਹੋਇਆ?
ਇਹਨਾਂ ਸੱਪਾਂ ਨੂੰ ਫੜ ਕੇ ਸਾਇੰਟਿਸਟ ਇਹਨਾਂ ਦਾ ਜ਼ਹਿਰ ਕੱਢਦੇ ਨੇ, ਜਿਹਦੇ ਨਾਲ ਜ਼ਹਿਰ ਰੋਧੀ ਦਵਾਈ ਤਿਆਰ ਕੀਤੀ ਜਾਂਦੀ ਹੈ। ਇੱਕ ਮਿੰਟ, ਇਹ ਜ਼ਹਿਰੀਲਾ ਹੈ?
ਹਾਂ,
ਮਤਲਬ ਇਹਦੇ ਡੰਗ ਨਾਲ ਮੈਂ ਮਰ ਸਕਦਾ ਹਾਂ?
ਬਿਲਕੁਲ।
ਓਏ ਜ਼ਰਾ ਆਰਾਮ ਨਾਲ ਵੀਰੇ, ਵੇਖੀ ਕਿਤੇ ਨਿਕਲ ਨਾ ਜਾਵੇ।
ਇਹ ਤਾਂ ਹਲੇ ਨਿਆਣਾ ਹੈ।
ਓ ਨਹੀਂ ਨਹੀਂ,
ਭੱਜ ਗਿਆ।
ਅਜੇ ਬੱਚਾ ਆਇਆ ਤੇ ਫਿਰ ਵੀ ਏਡਾ ਖਤਰਨਾਕ ਦੱਸ ਰਿਹਾ।
ਤੂੰ ਡੇਗ ਦਿੱਤਾ।
ਨਹੀਂ, ਉਹ ਭੱਜ ਗਿਆ।
ਭੱਜ ਗਿਆ।
ਇਹ ਤਾਂ ਸੱਪ ਦੇ ਭੱਜਣ ਨਾਲ ਇੰਨਾ ਸ਼ਾਂਤ ਹੈ ਜਿਵੇਂ ਮੈਂ ਫੋਨ ਡਿੱਗਣ ਤੇ ਸ਼ਾਂਤ ਹੁੰਦਾ। ਅਸੀਂ ਜਿੰਨਾ ਜੰਗਲ ਦੇ ਅੰਦਰ ਗਏ
ਇਹ ਝਾੜੀਆਂ ਬਹੁਤ ਸੰਘਣੀਆਂ ਨੇ, ਦੋ ਫੁੱਟ ਅੱਗੇ ਵੀ ਕੁਝ ਨਜ਼ਰ ਨਹੀਂ ਆ ਰਿਹਾ। ਸੱਪ ਕਿਸੇ ਵੀ ਵੇਲੇ ਬਾਹਰ ਆ ਸਕਦਾ ਹੈ।
ਓਨੇ ਹੀ ਜ਼ਿਆਦਾ ਸੱਪ ਦਿਸੇ।
ਇੱਥੇ ਵੀ ਤੇ ਉੱਥੇ ਵੀ।
ਇਸ ਵਾਰ ਇਹਨੂੰ ਭੱਜਣ ਨਾ ਦੇਵੀਂ, ਠੀਕ ਹੈ?
ਬਿਲਕੁਲ।
ਪਿੱਛੇ ਹਟੋ, ਪਿੱਛੇ ਹਟੋ।
ਇਹ ਸੱਪ ਦੇ ਜ਼ਹਿਰ ਤੋਂ ਬਣੀ ਦਵਾਈ ਨਾਲ ਕਿੰਨੀਆਂ ਜਾਨਾਂ ਬਚ ਸਕਦੀਆਂ ਨੇ?
ਹਜ਼ਾਰਾਂ ਜਾਨਾਂ।
ਓ ਕੀ ਬਾਤ ਹੈ! ਇਸ ਜ਼ਹਿਰ ਨਾਲ ਜੋ ਦਵਾਈ ਬਣਾਈ ਜਾਂਦੀ ਹੈ, ਉਸ ਨਾਲ ਬ੍ਰਾਜ਼ੀਲ 'ਚ ਨੱਬੇ ਫੀਸਦੀ ਸੱਪ ਦੇ ਡੱਸਣ ਦਾ ਇਲਾਜ ਹੋ ਸਕਦਾ ਹੈ। ਇਹਦਾ ਮਤਲਬ ਹਰ ਸੱਪ ਨਾਲ ਹਜ਼ਾਰਾਂ ਜਾਨਾਂ ਬਚਾਈਆਂ ਜਾ ਸਕਦੀਆਂ ਨੇ।
ਵੇਖ ਜਿੰਮੀ, ਉੱਪਰ ਇੱਕ ਹੋਰ ਸੱਪ ਹੈ।
ਉਹ ਤੇਰੇ ਦੀ, ਇਹ ਤਾਂ ਬਹੁਤ ਵੱਡਾ ਹੈ।
ਚਾਰੇ ਪਾਸੇ ਸੱਪ ਹੀ ਸੱਪ ਨੇ, ਸਾਰੇ ਬਾਹਰ ਆ ਰਹੇ ਨੇ।
ਇਸ ਤਰ੍ਹਾਂ ਪੂਰਾ ਦਿਨ ਅਸੀਂ ਇਹਨਾਂ ਖਤਰਨਾਕ ਸੱਪਾਂ ਨੂੰ ਲੱਭਣ ਤੇ ਫੜਨ ਦੇ ਨਾਲ-ਨਾਲ ਸਾਇੰਟਿਸਟਾਂ ਦੀ ਰਿਸਰਚ ਵਿੱਚ ਵੀ ਮਦਦ ਕੀਤੀ। ਵੇਖੋ, ਇਹ ਸੱਪ ਤਾਂ ਪੰਦਰਾਂ ਫੁੱਟ ਉੱਪਰ ਬੈਠਾ ਹੈ ਤੇ ਸਾਇੰਟਿਸਟ ਕਹਿ ਰਹੇ ਨੇ ਰੁੱਖ ਨੂੰ ਹਿਲਾਓ ਤਾਂ ਕਿ ਉਹ ਥੱਲੇ ਆ ਜਾਵੇ। ਮੈਂ ਤੇ ਇਸ ਰੁੱਖ ਥੱਲੇ ਕੈਂਪ ਕਦੇ ਨਹੀਂ ਲਾਵਾਂਗਾ।
ਇਹ ਤਾਂ ਹਿੱਲ ਵੀ ਨਹੀਂ ਰਿਹਾ ਯਾਰ।
ਲੋਕਾਂ ਦੀ ਜਾਨ ਬਚਾਉਣ ਲਈ ਜ਼ਹਿਰ ਦਾ ਤੋੜ ਚਾਹੀਦਾ ਹੈ। ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਰਾਤ ਹੋਣ ਵਾਲੀ ਏ ਤੇ ਸਾਨੂੰ ਫਿਕਰ ਸੀ ਰਾਤ ਬਿਤਾਉਣ ਦੀ। ਵਕਤ ਹੈ ਕੈਂਪ ਬਣਾਉਣ ਦਾ। ਕੈਂਪ ਬਣ ਗਏ ਨੇ, ਪੂਰੀ ਤਰ੍ਹਾਂ ਬੰਦ ਨੇ, ਪਰ ਇਹ ਸਨੇਕ ਪ੍ਰੂਫ ਨੇ, ਇਹਦੀ ਕੋਈ ਗਰੰਟੀ ਨਹੀਂ।
ਲਓ ਬਣ ਗਏ ਕੈਂਪ।
ਅਸੀਂ ਸੱਪਾਂ ਵਿਚਕਾਰ ਸੌਣ ਵਾਲੇ ਹਾਂ, ਡਰ ਵੀ ਲੱਗ ਰਿਹਾ ਹੈ।
ਸੌਣ ਦਾ ਟਾਈਮ ਹੋ ਗਿਆ। ਉਮੀਦ ਕਰਦਾ ਕਿ ਕੋਈ ਵੀ ਸੱਪ ਮੇਰੇ ਟੈਂਟ ਵਿੱਚ ਬਿਲਕੁਲ ਨਾ ਆਵੇ।
ਬੜੀ ਵੱਡੀ ਗੱਲ ਹੈ ਯਾਰ ਇਹ ਜੋ ਕੰਮ ਕਰਦੇ।
ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਮੈਂ ਬਸ ਛੇਤੀ ਆਪਣੇ ਘਰ ਪਹੁੰਚਣਾ ਚਾਹੁੰਦਾ ਹਾਂ।
ਸਵੇਰੇ ਉੱਠਦਿਆਂ ਹੀ ਸਾਡੇ ਦਿਮਾਗ 'ਚ ਇੱਕੋ ਗੱਲ ਸੀ, ਛੇਤੀ ਤੋਂ ਛੇਤੀ ਇਸ ਆਈਲੈਂਡ ਤੋਂ ਬਾਹਰ ਨਿਕਲਣਾ।
ਮੈਂ ਤੇ ਘਰ ਜਾਣਾ ਚਾਹੁੰਦਾ ਹਾਂ।
ਬਰਫ਼ ਦੇ ਪਹਾੜ ਤੇ ਚੜ੍ਹਾਈ ਕਰਨ ਤੋਂ ਲੈ ਕੇ ਇੱਕ ਬਹੁਤ ਹੀ ਖਤਰਨਾਕ ਪਹਾੜੀ ਸੜਕ ਤੇ ਡਰਾਈਵਿੰਗ ਤੇ ਫਿਰ ਬਿਨਾਂ ਕਿਸੇ ਪਿੰਜਰੇ ਤੋਂ ਸ਼ਾਰਕ ਨਾਲ ਭਰੇ ਹੋਏ ਪਾਣੀ ਵਿੱਚ ਤੈਰਨਾ ਤੇ ਅਖੀਰ ਵਿੱਚ ਅਸੀਂ ਸਾਰੇ ਸਨੇਕ ਆਈਲੈਂਡ ਤੋਂ ਜਿਉਂਦੇ ਵਾਪਸ ਆ ਗਏ।
ਲਓ ਜੀ, ਵੀਡੀਓ ਹੋ ਗਈ ਜੇ ਸਮਾਪਤ ਤੇ ਬਹੁਤ ਹੀ ਵਧੀਆ ਵੀਡੀਓ ਲੱਗੀ ਯਾਰ ਮੈਨੂੰ ਤੇ। ਯਾਰ ਬਹੁਤ ਮਿਹਨਤ ਵਾਲਾ ਕੰਮ ਕਰਦੇ ਨੇ ਮਿਸਟਰ ਬੀਸਟ, ਬੜਾ ਔਖਾ ਕੰਮ ਹੈ ਯਾਰ ਇਹ। ਜਿੱਦਾਂ ਇਹਨਾਂ ਨੂੰ ਮੌਤ ਦਾ ਡਰ ਹੀ ਨਹੀਂ ਹੈਗਾ ਯਾਰ, ਇਹ ਹੱਸਦੇ ਖੇਡਦੇ ਯਾਰ ਡਰਾਈਵਿੰਗ ਵੀ ਕਰ ਰਹੇ ਏਡੇ ਉੱਚੇ ਪਹਾੜ ਤੇ, ਜਿਹੜਾ ਕਿ ਤਿੰਨ ਸੌ ਮੌਤਾਂ ਹੋ ਚੁੱਕੀਆਂ ਉੱਥੇ, ਤੇ ਸਨੇਕ ਆਈਲੈਂਡ ਤੇ ਗਏ ਆ। ਹੋਰ ਯਾਰ ਹੱਦ ਹੋ ਗਈ। ਮੈਨੂੰ ਤਾਂ ਇੱਥੇ ਬੈਠੇ ਨੂੰ ਯਾਰ ਐ ਪੂਰਾ ਸੀਰੀਅਸ ਹੋ ਕੇ ਵੇਖਣ ਦਾ ਇੰਨਾ ਡਰ ਲੱਗਣ ਦਾ ਜਿੱਦਾਂ ਪਹਾੜੀ ਪਹੂੜੀ ਤੇ ਜਾਂਦੇ ਸੀ। ਤੇ ਵੇਖੋ ਪਰ ਯਾਰ ਮਿਹਨਤ ਬੜੀ ਲੱਗਦੀ ਹੈ ਵੀਡੀਓ ਬਣਾਉਣ ਤੇ, ਤੇ ਪਰ ਤੁਹਾਡਾ ਇੱਕ ਸੈਕਿੰਡ ਨਹੀਂ ਲੱਗਦਾ ਲਾਈਕ ਕਰਨ ਤੇ ਵੀਡੀਓ। ਇਸ ਕਰਕੇ ਵੀਡੀਓ ਸਾਡੇ ਨੂੰ ਲਾਈਕ ਕਰ ਦਿਓ ਛੇਤੀ ਛੇਤੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਜੇ ਕੋਈ ਗਲਤੀ ਲੱਗੀ ਹੋਵੇ ਤੇ ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ, ਤੇ ਪਰ ਤੁਸੀਂ ਸਾਡੀ ਗਲਤੀ ਸਾਨੂੰ ਕਮੈਂਟ 'ਚ ਦੱਸੋ, ਅਸੀਂ ਉਹ ਅੱਗੇ ਅੱਗੇ ਸੁਧਾਰਾਂਗੇ। ਤੇ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਵਿੱਚ, ਓਨੇ ਚਿਰ ਲਈ ਟੇਕ ਕੇਅਰ, ਬਾਏ।